ਜਿਹੜੇ ਭਰਾ ਨੇ ਵੀ ਵੀਡੀਓ ਬਣਾਉਣੀ ਆ ਦੋਸਤੋ, ਫ੍ਰੀ ਸੇਵਾ, ਕਮੈਂਟ ਕਰ ਦਿਓ ਤੇ ਨੰਬਰ ਭੇਜ ਦਿਓ, ਆਪਾਂ ਬਣਾ ਦਾਂਗੇ। ਬਾਕੀ ਵੀਡੀਓ ਪੂਰੀ ਵੇਖਿਓ।
ਲਓ ਵੀ ਦੋਸਤੋ, ਅੱਜ ਤੁਹਾਨੂੰ ਮਿਲਾਨੇ ਆਂ ਇੱਕ ਖਾਸ ਬੰਦੇ ਨਾਲ ਵਧੀਆ। ਪਹਿਲਾਂ ਤਾਂ ਬਾਈ ਆਪਣਾ ਨਾਂ ਦੱਸ, ਕੀ ਆ?
ਮੇਰਾ ਨਾਮ ਹੈਗਾ ਜਸਵੀਰ ਸਿੰਘ ਜੱਸੀ ਜੀ।
ਜਸਵੀਰ ਸਿੰਘ ਜੱਸੀ।
ਹਾਂਜੀ।
ਅੱਛਾ, ਫਿਰ ਤੁਸੀਂ ਇੱਥੇ ਮਤਲਬ ਕੀ ਤੁਹਾਨੂੰ ਸੁੱਝਿਆ ਵੀ ਆਪਣਾ ਕੰਮ ਦਾ ਇੱਥੇ?
ਪਹਿਲਾਂ ਜੀ ਮੈਂ ਗੱਡੀ ਚਲਾਈ ਹੈ, 15-20 ਸਾਲ ਗੱਡੀ ਚਲਾਈ ਹੈ ਜੀ। ਅੱਛਾ। ਉਸ ਤੋਂ ਬਾਅਦ ਮੈਂ ਮੋਹਾਲੀ ਦੇਖਿਆ ਵੀ ਆਪਣਾ ਬੰਦਾ ਕੋਈ ਵੀ ਪੰਜਾਬੀ ਵੀਰ ਕੋਈ ਕੰਮ 'ਚ ਹੈ ਨਹੀਂ ਸੀ। ਸਾਰੇ ਉੱਥੇ ਭਈਏ ਹੀ ਤੇ ਬਾਹਰਲੇ ਬੰਦੇ ਸੀਗੇ। ਨਾ ਕੋਈ ਸਾਫ਼ ਸਫਾਈ ਤੀ, ਨਾ ਕੁਛ ਤੀ।
ਹਾਂ ਹਾਂ।
ਫਿਰ ਮੈਨੂੰ ਅੰਦਰ ਤੋਂ ਪਰਮਾਤਮਾ ਵੱਲੋਂ ਆਵਾਜ਼ ਹੋਈ ਹੈ ਵੀ ਆਪਾਂ ਕਿਉਂ ਨਾ ਸਰਬੱਤ ਦਾ ਭਲਾ ਕਰੀਏ।
ਹਾਂ ਹਾਂ, ਬਿਲਕੁਲ।
ਹੈ ਨਾ ਜੀ? ਤੇ ਮੈਨੂੰ ਇਸ ਕਰਕੇ ਇਹ ਕੰਮ ਛੱਡ ਕੇ ਫਿਰ ਮੈਂ ਇਹ ਕੰਮ 'ਚ ਆ ਗਿਆ।
ਬਈ ਬਾਈ ਦੀ ਗੱਲ ਬਿਲਕੁਲ ਸਹੀ ਹੈ। ਦੇਖੋ, ਹੁਣ ਹਰੇਕ ਬੰਦੇ ਨੂੰ ਨੌਕਰੀ ਨਹੀਂ ਮਿਲਦੀ, ਆਪਣਾ ਜਿਹੜਾ ਹੱਥਾਂ ਦੀ ਕਿਰਤ ਕਰਕੇ, ਆਪਣੇ ਵਾਹਿਗੁਰੂ ਨੂੰ ਕਿਹਾ ਵੀ ਹੱਥ ਦੀ ਕਿਰਤ ਕਰਕੇ ਖਾਓ, ਇਹ 'ਚ ਕੋਈ ਸ਼ਰਮਿੰਦਗੀ ਨਹੀਂ, ਕੋਈ ਕੁਛ ਨਹੀਂ। ਦੇਖੋ ਹੁਣ ਬਾਈ ਨੇ ਰੋਡ ਦੇ ਕਿਨਾਰੇ ਆਪਣਾ ਇੰਨਾ ਵਧੀਆ ਸਿਸਟਮ ਕਰ ਗਿਆ, ਤੁਹਾਨੂੰ ਸਾਰੀ ਸਾਫ਼ ਸਫਾਈ ਦਿਖਾਵਾਂ, ਬਹੁਤ ਵਧੀਆ ਸਾਫ਼ ਸਫਾਈ ਆ। ਜਿਹੜਾ ਤੁਸੀਂ ਇਹ ਖਾਣਾ ਬਣਾ ਕੇ ਲਿਆਉਂਦੇ ਘਰੋਂ ਆਪ?
ਹਾਂਜੀ, ਘਰੇ ਆਪ ਬਣਾਉਂਦੇ ਆ, ਮਹਾਰਾਜ ਕਾ ਨਾਮ ਲੈ ਕੇ।
ਹਾਂਜੀ।
ਬਾਣੀ ਪੜ੍ਹ ਕੇ ਫਿਰ ਸਾਰਾ ਪਰਿਵਾਰ ਮਿਲ ਜੁਲ ਕੇ ਬਣਾਉਂਦੇ ਆ।
ਮਿਸਿਸ ਦੇ ਨਾਲ ਮਤਲਬ ਪੂਰੀ?
ਸਾਰੇ, ਹਾਂਜੀ, ਬੱਚੇ ਹੈਲਪ ਕਰਾਉਂਦੇ ਆ ਨਾਲ, ਘਰ ਦੇ ਨਾਲ ਹੈ ਮਿਸਿਸ ਜੀ, ਸਾਰਾ ਕੁਛ ਆਪ ਤਿਆਰ ਕਰਦੇ ਆ ਵਧੀਆ ਤਰੀਕੇ ਨਾਲ।
ਮਤਲਬ ਜਿਵੇਂ ਨਾ ਕਹਿੰਦੇ ਵੀ ਆਪਣਾ ਉਹ ਢਾਬੇ ਢੂਬੇ ਵਾਲਾ ਕੰਮ ਨਹੀਂ ਤੇ ਘਰੇ ਸਾਫ਼ ਸਫਾਈ ਨਾਲ ਪੂਰਾ। ਮੈਂ ਬਾਕੀ ਦੇਖ ਲਈ ਮੈਂ ਸਾਫ਼ ਸਫਾਈ ਬਾਈ ਦੀ, ਤੁਹਾਨੂੰ ਵੀ ਦਿਖਾਊਂਗਾ, ਬਹੁਤ ਵਧੀਆ। ਤੇ ਘਰੇ ਦੇਸੀ ਤਰੀਕੇ ਨਾਲ ਜਿਹੜਾ ਇਹ ਆਪਣਾ ਖਾਣਾ ਭੋਜਨਾ ਬਣਾ ਕੇ ਲਿਆਉਂਦੇ ਆ, ਕਹਿੰਦੇ ਪ੍ਰਮਾਤਮਾ ਦੀ ਰਜ਼ਾ 'ਚ ਆਪਣਾ ਬਿਲਕੁਲ ਪਾਠ ਪੂਠ ਲਾ ਕੇ ਨਾਲ ਕਰੀਦਾ, ਉਹ ਜਿਵੇਂ ਵੀ ਆਪਣਾ ਜੋ ਵੀ ਜਿਹੜਾ ਸਹੀ ਹੁੰਦਾ ਕੰਮ ਆਪਣਾ ਪ੍ਰੋਸੀਜਰ। ਤੇ ਬਾਈ ਆਪ ਐਂ ਦੱਸੋ ਵੀ ਆਪਾਂ ਨੇ ਰੱਖਿਆ ਕੀ ਕੀ ਇੱਥੇ?
ਮੈਂ ਜੀ ਰੱਖਿਆ ਜੀ ਰਾਈਸ, ਕੜ੍ਹੀ, ਰਾਜਮਾ, ਰੋਟੀ, ਚਟਣੀ, ਪਿਆਜ਼, ਲੱਸੀ, ਸਾਰਾ ਕੁਛ ਰੱਖਿਆ ਵਾ ਜੀ।
ਲਓ ਵੀ ਸਾਰਾ ਕਹਿੰਦਾ ਮਤਲਬ ਬਾਈ ਨੇ ਨਜ਼ਾਰਾ ਲਿਆਦਾ, ਦੇਸੀ ਸਮਾਨ ਆ ਸਾਰਾ, ਕਹਿੰਦਾ ਨਾਲੇ ਖਾਓ, ਕਹਿੰਦਾ ਕੋਈ ਪੇਟ ਡਾਈਜੈਸ਼ਨ ਖਰਾਬ ਹੋਣ ਦਾ ਮਤਲਬ ਨਹੀਂ, ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ। ਤੇ ਹੁਣ ਆਪਾਂ ਬਾਈ ਤੋਂ ਰੇਟ ਪੁੱਛਦੇ ਹਾਂ ਵੀ ਰੇਟ ਕੀ ਆ।
ਦੇਖੋ, ਜਿਹੜੀ ਫੁੱਲ ਪਲੇਟ ਆ ਰੋਟੀ ਦੀ, ਉਹ ਲਾਉਂਦੇ ਅਸੀਂ 100 ਰੁਪਏ ਜੀ।
ਠੀਕ ਹੈ। ਫੁੱਲ 'ਚ ਕੀ ਕਹਿੰਦਾ?
ਫੁੱਲ 'ਚ ਜੀ ਦੋ ਸਬਜ਼ੀਆਂ ਮਿਲਣਗੀਆਂ, ਕੜ੍ਹੀ, ਰਾਜਮਾ, ਲੱਸੀ, ਚਟਣੀ, ਪਿਆਜ਼, ਪੰਜ ਫੁਲਕੇ।
ਪੰਜ ਫੁਲਕੇ।
ਸਲਾਦ ਮਿਲੂਗਾ ਨਾਲ ਜੀ।
ਅੱਛਾ, ਜਿਹੜੀ ਦੂਜੀ ਥਾਲੀ ਆ?
ਉਹ ਆ ਗਈ ਜੀ ਆਪਣੀ, ਇਹ ਪਲੇਟ ਹੈ ਜੀ ਵੱਡੀ, ਇਹ ਪਲੇਟ ਹੈ ਜੀ ਆਪਣੀ ਇਹ ਵੱਡੀ।
ਆਹ ਪਲੇਟ ਆ ਬਈ ਦੇ।
ਹਾਂਜੀ, ਇਹ ਰਾਜਮਾ ਦੀ, ਚਾਵਲ, ਰਾਈਸ ਸਾਰਾ ਕੁਛ ਇਕੱਠੇ ਕਰਕੇ ਇਹ 100 ਰੁਪਏ ਜੀ।
ਅੱਛਾ।
ਇਹਦੇ 'ਚ ਹਾਫ ਹੈ ਜੀ, ਉਹ ਮਿਲ ਜੂਗਾ 50 ਰੁਪਏ ਦੀ।
ਹਾਂ, 50 ਰੁਪਏ।
ਹਾਂਜੀ।
ਤੇ ਦੇਖੋ ਬਈ, ਸਭ ਤੋਂ ਵੱਡੀ ਗੱਲ ਤਾਂ ਦੇਖੋ, 100 ਰੁਪਏ ਅੱਜ ਦੇ ਟਾਈਮ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ। ਰੋਡ ਤੇ ਆਉਂਦੇ ਜਾਂਦੇ ਜਿਵੇਂ ਇਹ ਜਿਹੜਾ ਇਹ ਆਪਣਾ ਬਾਈ ਨੇ ਆਪਣਾ ਲਾਇਆ ਠੱਡਾ ਇੱਥੇ, ਇਹ ਸੰਗਰੂਰ ਤੋਂ ਜਿਹੜਾ ਆਪਣਾ ਪਟਿਆਲੇ ਤੋਂ ਸੰਗਰੂਰ ਨੂੰ ਬਾਈਪਾਸ ਨਿਕਲਦਾ, ਪਟਿਆਲਾ ਬਾਈਪਾਸ ਹੀ ਵੱਜਦਾ, ਇੱਥੇ ਬਾਈ ਨੇ ਲਾਈ ਹੋਈ ਆ ਇਹ ਆਪਣਾ ਜਿਹੜੀ ਸ਼ਾਪ ਆ ਰੋਡ ਦੇ ਕਿਨਾਰੇ, ਗੱਡੀ 'ਚ ਬਾਈ ਸਮਾਨ ਲੈ ਕੇ ਆਂਦਾ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਤੇ ਹਰ ਸਮਾਨ ਵੀ ਹੈ, ਰੇਟ ਵੀ ਬਿਲਕੁਲ ਜਾਇਜ਼ ਆ, ਠੀਕ ਹੈ ਨਾ? ਤੇ ਬਹੁਤ ਵਧੀਆ ਸਿਸਟਮ ਆ ਤੇ ਸਾਰਾ ਹੀ ਮਤਲਬ ਕੁੱਲ ਮਿਲਾ ਕੇ ਫਿੱਟ। ਚਲੋ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਬਾਈ ਦਾ ਸਮਾਨ ਕਿਵੇਂ ਕੀ ਬਣਿਆ ਵਾ, ਠੀਕ ਹੈ ਨਾ? ਵੀ ਆਓ ਇੱਥੇ, ਬੜਾ ਆਨੰਦ ਆਉਂਦਾ, ਨਾਲੇ ਐਨ ਵਧੀਆ ਕੁਰਸੀਆਂ ਕਰਸੀਆਂ ਬਾਈ ਨੇ ਰੱਖੀਆਂ ਹੋਈਆਂ ਤੇ ਨਜ਼ਾਰਾ ਕੁਛ ਹੋਰ ਆ, ਮਤਲਬ ਗੱਲਬਾਤ ਹੈਗੀ ਆ। ਚਲੋ ਤੁਹਾਨੂੰ ਦਿਖਾਉਂਦੇ ਆ ਅਸੀਂ ਆਪਣਾ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਆਹ ਦੇਖੋ ਜੀ, ਚਾਵਲ ਹੈ ਜੀ।
ਆਹ ਲਓ ਵੀ ਦੇਖੋ ਦੋਸਤੋ, ਬਿਲਕੁਲ ਫਸਟ ਕਲਾਸ ਆ, ਮਤਲਬ ਕੋਈ ਕਹਿ ਨਹੀਂ ਸਕਦਾ ਤੇ ਵੀ ਕੋਈ ਗੜਬੜ ਆ ਚੀਜ਼ 'ਚ।
ਰਾਜਮਾ ਜੀ।
ਆਹ ਦੇਖੋ, ਮਤਲਬ ਹਲੇ ਭਾਂਫਾਂ ਹੀ ਨਿਕਲਦੇ ਆ, ਗਰਮੋ ਗਰਮ ਆ ਕਹਿੰਦਾ, ਮਤਲਬ ਪੂਰਾ ਸਿਰਾ ਹੀ ਕਰਾਇਆ ਗਿਆ ਪਿਆ ਬਾਈ ਨੇ, ਐਨ ਗਰਮ ਰੱਖਿਆ ਪੂਰਾ, ਠੀਕ ਹੈ ਨਾ?
ਇੱਧਰ ਆ ਗਈ ਆਪਣੀ ਕੜ੍ਹੀ ਜੀ।
ਆਹ ਦੇਖੋ ਕੜ੍ਹੀ ਆ, ਪਕੌੜੇ ਪਕੌੜੇ ਦੇਖੋ ਨਾ, ਖੁੱਲੇ ਹੱਥ ਨਾਲ ਸੱਟ ਰਿਹਾ ਕਹਿੰਦਾ ਬਾਈ ਨੇ, ਕਹਿੰਦਾ ਤਸੱਲੀ ਕਰਾ ਦੇਣੀ, ਜਿਹੜਾ ਖਾਊਗਾ ਬੰਦਾ ਯਾਦ ਕਰੇਗਾ ਨਾ ਵੀ ਆਹ ਇੱਥੇ ਕੁਛ ਆਪਣਾ ਭੋਜਨ ਸਾਡੇ ਕੋਲ ਛਕ ਕੇ ਗਿਆ। ਤੇ ਆਹ ਦੇਖੋ ਬਾਈ ਦੀ ਸਾਫ ਸਫਾਈ ਸਾਰੀ ਦੇਖੋ, ਆਹ ਚਟਨੀ ਦੇਖੋ ਘਰਾਂ ਬਣਾਈ ਆ ਆਪਣਾ ਵਧੀਆ, ਠੀਕ ਹੈ ਨਾ? ਆਹ ਪਲੇਟਾਂ ਪੈਕਿੰਗ ਪੁਕਿੰਗ ਕਰਕੇ ਵੀ ਦੇ ਦਿੰਦੇ ਮਤਲਬ, ਠੀਕ ਹੈ ਨਾ? ਹਾਂ, ਪੈਕਿੰਗ, ਆਹ ਸਾਰਾ ਪੈਕਿੰਗ ਵਾਲਾ ਸਮਾਨ ਵੀ ਪਿਆ। ਤੇ ਆਹ ਬਾਈ ਨੇ ਸਾਰਾ ਦੇਖੋ ਜਿਹੜਾ ਪਾਣੀ ਪੂਣੀ ਦਾ ਫੁੱਲ ਬੰਦੋਬਸਤ ਰੱਖਿਆ ਵਾ। ਤੇ ਆਹ ਪ੍ਰਸ਼ਾਦੇ ਦੇਖੋ,
ਘਰ ਦੇ ਸਾਫ
ਆਹ ਸਾਫ ਸੁਥਰੇ ਦੇਖੋ, ਐਨ ਕੱਪੜਾ ਵੀ ਬਿਲਕੁਲ ਉਹ ਚਮਕਦਾ, ਵਾਈਟ ਕਲਰ ਬਿਲਕੁਲ ਦੇਖੋ ਦੋਸਤੋ, ਠੀਕ ਹੈ ਨਾ? ਤੇ ਉਹਦੇ ਬਾਅਦ ਦੇਖੋ ਆਹ ਸਿਸਟਮ ਦੇਖੋ, ਆਹ ਬੰਦਾ ਬੈਠ ਕੇ ਇੱਥੇ ਆਰਾਮ ਨਾਲ ਮਤਲਬ ਆਪਣਾ ਜਿਹੜਾ ਭੋਜਨ ਆ ਕਰ ਸਕਦਾ, ਠੀਕ ਹੈ ਨਾ? ਉਹਦੇ ਬਾਅਦ ਦੋਸਤੋ ਆਹ ਦੇਖੋ ਆਪਣਾ, ਆਹ ਦੇਖੋ ਨਜ਼ਾਰਾ ਲਿਆਤਾ ਬਾਈ ਨੇ। ਆਹ ਲੱਸੀ ਘਰ ਦੀ ਆ ਇਹ।
ਲਾਲ ਲੱਸੀ ਹੈ ਜੀ।
ਘਰ ਦੀ ਜਿਹੜੀ ਕਹਿੰਦੇ ਲਾਲ ਲੱਸੀ ਹੁੰਦੀ ਹੈ, ਘਰ ਦੀ ਲੱਸੀ ਆ। ਆਹ ਤਾਂ ਮਿਲਦੀਆਂ ਨਹੀਂ ਚੀਜ਼ਾਂ ਬਾਈ। ਆਪਾਂ ਦੇਖੋ ਰੇਟ ਵੀ ਬਿਲਕੁਲ ਜਾਇਜ਼, ਦੇਖੋ 50, 100 ਕੀ ਚੀਜ਼ ਹੁੰਦੀ ਯਾਰ। ਬੰਦਾ ਖੜ ਕੇ ਨਾਲੇ ਆਪਣਾ ਇੱਥੇ ਰਸਤੇ ਦੇ ਨਾ, ਇੱਥੇ ਦੂਰ ਤੱਕ ਕੋਈ ਢਾਬਾ ਵੀ ਨਹੀਂ ਹੈਗਾ, ਜਿਹੜਾ ਰੋਡ ਆ ਇਹ, ਸਾਨੂੰ ਤਾਂ ਪਤਾ ਆ। ਤੁਸੀਂ ਚੱਲੋ ਬਾਈਪਾਸ, ਕਿਉਂਕਿ ਬਾਹਰੋਂ ਬਾਹਰ ਨਿਕਲ ਜਾਂਦੇ ਆ, ਢਾਬਾ ਹਰੇਕ ਕਿਸੇ ਨੂੰ ਮਿਲਦਾ ਨਹੀਂ, ਤਾਂ ਇੱਥੇ ਤੁਸੀਂ ਆ ਕੇ ਆਰਾਮ ਨਾਲ ਜਿਹੜਾ ਆਪਣਾ ਭੋਜਨ ਕਰਕੇ, ਥੋੜਾ ਰੈਸਟ ਕਰਕੇ ਅੱਗੇ ਵਧ ਸਕਦੇ ਹੋ, ਠੀਕ ਹੈ ਨਾ? ਤੇ ਬਹੁਤ ਵਧੀਆ ਸਿਸਟਮ ਲੱਗਿਆ ਮੈਨੂੰ ਬਾਈ ਦਾ, ਠੀਕ ਹੈ ਨਾ? ਬਾਈ ਜੀ, ਆਪਣਾ ਫਿਰ ਇਹਨਾਂ ਨੂੰ ਨੰਬਰ ਬੋਲ ਦਿਓ।
99156 ਜੀ, 54579।
ਦੁਬਾਰਾ ਫਿਰ ਬੋਲੋ ਵੀਰ ਜੀ।
99156 ਜੀ, 54579।
ਠੀਕ, ਠੀਕ। ਤੇ ਬਾਈ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੇ ਐਦਾਂ ਹੀ ਅਸੀਂ ਤਾਂ ਮਤਲਬ ਮੈਂ ਚੱਲਦੇ ਚੱਲਦੇ ਮੈਂ ਕਿਹਾ ਚੱਲ ਬਾਈ ਦਾ ਯਾਰ ਥੋੜੀ ਗੱਲਬਾਤ ਕਰਾ ਦਿੰਦੇ ਆ ਤੇ ਫ੍ਰੀ ਸੇਵਾ ਕਰ ਦਿੰਦੇ ਆ ਆਪਾਂ ਵੀ, ਜਾਂ ਇੰਨਾ ਕਰੇ ਤਾਂ ਤੁਸੀਂ ਵੀ ਨਾ ਵੀਰੋ ਕੁੱਲ ਮਿਲਾ ਕੇ ਬਾਈ ਵਾਂਗੂ ਮਿਹਨਤ ਕਰਿਆ ਕਰੋ। ਇਹ 'ਚ ਕੋਈ ਕੰਮ 'ਚ ਜਿਹੜਾ ਸ਼ਰਮਾਨ ਦੀ ਲੋੜ ਨਹੀਂ। ਤੇ ਸਾਨੂੰ ਬਹੁਤ ਵਧੀਆ ਲੱਗਿਆ ਬਾਈ ਨਾਲ ਮਿਲ ਕੇ, ਤੇ ਮੈਨੂੰ ਬਹੁਤ ਵਧੀਆ ਸਿਸਟਮ ਲੱਗਿਆ ਕਿ ਸਾਫ ਸੁਥਰੀ ਸਫਾਈ ਬਹੁਤ ਜ਼ਿਆਦਾ, ਸਭ ਤੋਂ ਵੱਡੀ ਗੱਲ ਆ ਸਫਾਈ, ਸਫਾਈ ਤੇ ਖਾਣਾ ਘਰ ਦਾ ਆਪਣੇ ਹੱਥਾਂ ਨਾਲ।
ਮੈਂ ਤਾਂ ਇੱਕ ਮੈਸੇਜ ਥੋੜਾ ਜਿਹਾ ਹੋਰ ਦੂੰਗਾ ਜੀ।
ਹਾਂ।
ਵੀ ਆਪਾਂ 50-50 ਲੱਖ ਰੁਪਇਆ ਲਾ ਕੇ ਬਾਹਰ ਨੂੰ ਉੱਥੇ ਜਾਂਦੇ ਆ ਜੀ, ਉੱਥੇ ਵੀ ਇਸ ਤੋਂ ਜ਼ਿਆਦਾ ਕੰਮ ਕਰਨਾ ਪੈਂਦਾ ਜੀ। ਤੇ ਮੈਂ ਇਹ ਸੋਚਿਆ, ਕਰਕੇ ਦੇਖਿਆ ਜੀ, ਆਪਣਾ ਕਰਕੇ ਤੁਹਾਨੂੰ ਦੱਸ ਰਿਹਾ ਵੀ ਕੰਮ 'ਚ ਹੈਗੀ ਹੈ, ਆਪਣੇ ਦਾਲ ਰੋਟੀ ਵਧੀਆ ਚੱਲਦੀ ਹੈ ਪਰਿਵਾਰ ਨਾਲ, ਆਪਣੇ ਘਰੇ ਜਾ ਕੇ ਬੱਚਿਆਂ 'ਚ ਖੁਸ਼ ਹੈ ਜੀ। ਕੋਈ ਬਾਹਰ ਜਾ ਕੇ ਕੋਈ ਫਾਇਦਾ ਨਹੀਂ ਹੈਗਾ ਜੀ। ਉਰੇ ਆਪਣਾ ਪੰਜਾਬ 'ਚ ਸਾਰਾ ਕੁਝ ਪ੍ਰਮਾਤਮਾ ਨੇ ਵਧੀਆ, ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਮਿਹਨਤ ਕਰ ਰਹੀ ਹੈ, ਬੱਚਿਆਂ ਨੂੰ ਰੁਜ਼ਗਾਰ ਦੇ ਰਹੀ ਹੈ। ਆਪਣਾ ਕੰਮ ਕਰਨਾ ਚਾਹੀਦਾ, ਆਪ ਹੱਥੀਂ ਮਿਹਨਤ ਬਾਬਾ ਨਾਨਕ ਵੀ ਕਰਕੇ ਗਿਆ ਜੀ, ਆਪਾਂ ਨੂੰ ਵੀ ਕਰਨਾ ਚਾਹੀਦਾ ਹੈ। ਇਹਦੇ ਨਾਲ ਕੋਈ ਸ਼ਰਮ ਨਾ ਕਰੋ, ਕੁਛ ਨਹੀਂ ਕਰੋ, ਪ੍ਰਮਾਤਮਾ ਦੇ ਨਾਂ ਲੈ ਕੇ ਆਪਣਾ ਕੰਮ ਕਰੋ। ਕੋਈ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ। ਧੰਨਵਾਦ ਵੀਰ ਜੀ, ਸ਼ੁਕਰੀਆ।
ਲਓ ਜੀ, ਦੇਖੋ ਬਾਈ ਨੇ ਨਾ ਮਤਲਬ ਕਿੰਨਾ ਵਧੀਆ ਮੈਸੇਜ ਦਿਆ ਜਨਤਾ ਨੂੰ, ਸੇਧ ਦੇਣ ਵਾਲਾ। ਵਾਕਈ ਗੱਲਬਾਤ ਹੈਗੀ ਆ ਬਾਈ, ਸਮਝਦਾਰੀ ਹੈਗੀ ਆ ਬਾਈ 'ਚ ਤੇ ਬਹੁਤ ਵਧੀਆ ਮੈਸੇਜ ਦਿੱਤਾ, ਠੀਕ ਹੈ ਨਾ? ਚਲੋ ਪ੍ਰਮਾਤਮਾ ਵਾਹਿਗੁਰੂ ਇਹਨਾਂ ਦੀ ਸਪੋਰਟ ਕਰੂਗਾ ਯਾਰ, ਵਧੀਆ ਕੰਮ ਆ, ਮੈਂ ਦੇਖ ਲਿਆ। ਤੇ ਜਿਹੜਾ ਇੱਕ ਵਾਰੀ ਇੱਥੇ ਆਪਣਾ ਭੋਜਨ ਛਕ ਗਿਆ, ਅਸੀਂ ਤਾਂ ਭੋਜਨ ਹੀ ਕਹਾਂਗੇ ਇਹਨੂੰ, ਉਹ ਢਾਬਾ ਤਾਂ ਕਹਿ ਨਹੀਂ ਸਕਦੇ, ਇਹਦਾ ਲੰਗਰ ਵਾਂਗੂ ਹੀ ਬਾਈ ਨੇ ਬਣਾ ਰੱਖਿਆ ਵਧੀਆ। ਚਲੋ ਆਪਣੀ ਕਿਰਤ ਕਰ ਰਿਹਾ। ਤੇ ਆਓ ਇੱਥੇ, ਤੁਹਾਨੂੰ ਨੰਬਰ ਬਾਈ ਨੇ ਦੱਸਤਾ ਤੇ ਫੋਨ ਫਾਨ ਤੁਸੀਂ ਰਸਤੇ 'ਚ ਕਰ ਸਕਦੇ ਹੋ ਵੀ ਬਾਈ ਇਹ ਆ ਰਿਹਾ, ਕਿੱਥੇ ਆ ਇਹ, ਤੇ ਉਸ ਹਿਸਾਬ ਨਾਲ ਬੰਦਾ ਆਪਣਾ ਇਹ ਪ੍ਰੋਗਰਾਮ ਕਰਕੇ ਬਾਈ ਰੱਖ ਦਿੰਦਾ। ਚੰਗਾ ਬਾਈ, ਤੇਰੇ ਨਾਲ ਗੱਲ ਕਰ।
ਬਹੁਤ ਸਤਿ ਸ੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ ਜੀ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਜੀ।
ਆਪਾਂ ਵੀ ਹੁਣ ਨਾਈਟ ਦੀ ਡਿਊਟੀ ਕਰਕੇ ਆ ਰਹੇ ਤੇ ਮੈਂ ਕਿਹਾ ਚਲੋ ਬਾਈ ਨਾਲ ਬੈਠ ਕੇ ਗੱਲਬਾਤ ਕਰਦੇ ਹਾਂ ਤੇ ਨਾਲੇ ਬਾਈ ਨੂੰ ਮਹਾਂ ਪਾ ਦਿੰਦੇ ਆ ਬਣਾ ਕੇ YouTube ਤੇ, ਤੇ ਹੈਲਪ ਹੋ ਜਾਂਦੀ ਹੈ ਬੰਦੇ ਦੀ, ਠੀਕ ਹੈ ਨਾ?
ਬਹੁਤ ਧੰਨਵਾਦ, ਸ਼ੁਕਰੀਆ ਵੀਰ ਜੀ। ਜਦ ਵੀ ਤੁਹਾਨੇ ਆਣਾ ਉਰੇ ਲੰਘ ਕੇ ਲੰਗਰ ਪਾਣੀ ਛਕ ਕੇ ਜਾਣਾ ਮੇਰੇ ਕੋਲ, ਮੈਨੂੰ ਬਹੁਤ ਖੁਸ਼ੀ ਹੈ ਜੀ ਇਹ ਗੱਲ।
ਕੋਈ ਨਹੀਂ, ਮੈਂ ਇਹੀ ਤਾਂ ਤੇਰੇ ਨਾਲ 2 ਮਿੰਟ ਗੱਲਾਂ ਕਰ ਲਈਆਂ, ਸਾਡਾ ਮੂਡ ਕੁਛ ਹੋਰ ਹੀ ਹੋ ਗਿਆ, ਨਜ਼ਾਰਾ ਆ ਗਿਆ ਮਤਲਬ।
ਠੀਕ ਹੈ ਵੀਰ ਜੀ, ਬਹੁਤ ਧੰਨਵਾਦ, ਚੜ੍ਹਦੀ ਕਲਾ।
ਠੀਕ ਹੈ ਨਾ? ਚੰਗਾ ਬਾਈ, ਸਤਿ ਸ਼੍ਰੀ ਅਕਾਲ। ਚੰਗਾ ਵੀ ਦੋਸਤੋ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਤੇ।